ਸਮਾਣਾ ਦੇ ਪਿੰਡ ਫਤਿਹਪੁਰ ਦੇ ਵਿੱਚ ਬੀਤੀ ਰਾਤ ਦੋ ਧਿਰਾਂ ਦੀ ਲੜਾਈ ਹੋਈ ਹੈ ਘਰ ਦੇ ਇੱਟਾ ਰੋੜੇ ਵਰਸਾਏ ਗਏ ਹਨ ਔਰ ਉਸ ਦੇ ਬਾਅਦ ਜਦ ਇੱਕ ਪਾਰਟੀ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਆਈ ਤਾਂ ਹਸਪਤਾਲ ਦੇ ਵਿੱਚ ਵੀ ਐਮਰਜੈਂਸੀ ਦੇ ਵਿੱਚ ਆ ਕੇ ਦੂਜੀ ਪਾਰਟੀ ਵੱਲੋਂ ਜਿਹੜਾ ਉਹਨਾਂ ਦਾ ਰੋਪ ਹੈਗੇ ਦੂਜੀ ਪਾਰਟੀ ਨੇ ਹਸਪਤਾਲ ਦੇ ਵਿੱਚ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਔਰ ਜਿਹੜੀ ਕਿ ਕੈਮਰੇ ਵਿੱਚ ਘਟਨਾ ਰਿਕਾਰਡ ਹੋਈ ਹੈ ਲੜਾਈ ਦੀ ਇਨਾ ਜ਼ਿਆਦਾ ਹਮਲਾ ਸੀ ਕਿ ਸਮਾਣਾ ਕੇ ਹਸਪਤਾਲ ਦੇ ਵਿੱਚ ਉਹਨਾਂ ਦਾ ਮੁੱਢਲਾ ਇਲਾਜ ਕਰਕੇ ਡਾਕਟਰਾਂ ਨੇ ਵੀ ਆਪਣੀ ਜਾਨ ਔਰ ਜਿਹੜਾ ਸਟਾਫ ਥਾ ਭੱਜ ਕੇ ਬਚਾਈ ਹੈ ਡਾਕਟਰਾਂ ਨੂੰ ਵੀ ਖਤਰਾ ਸੀ ਡਾਕਟਰਾਂ ਨੇ ਵੀ ਮੰਗ ਕੀਤੀ ਹੈ ਵੀ ਹਸਪਤਾਲ ਦੇ ਵਿੱਚ ਪ੍ਰੋਟੈਕਸ਼ਨ ਦੇਈ ਜਾਵੇ ਪੁਲਿਸ ਦੀ ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਕਥਿਤ ਰੂਪੀ ਹੈ ਹਸਪਤਾਲ ਦੇ ਵਿੱਚ ਵੀ ਜੋ ਇਲਾਜ ਦੇ ਲਈ ਲੋਕ ਆਂਦੇ ਹਨ ਉਹਨਾਂ ਦਾ ਇਲਾਜ ਅਸੀਂ ਸਹੀ ਤਰੀਕੇ ਨਾਲ ਕਰ ਸਕੀਏ ਉਹ ਡਾਕਟਰਾਂ ਦੀ ਔਰ ਖਾਸ ਕਰਕੇ ਜਿਹੜੇ ਫੀਮੇਲ ਸਟਾਫ ਹੁੰਦੇ ਹਨ ਉਹਨਾਂ ਦੀ ਸੁਰੱਖਿਆ ਵੀ ਹੋਣੀ ਬਹੁਤ ਜ਼ਰੂਰੀ ਹੈ ਔਰ ਇਸ ਮਾਮਲੇ ਦੇ ਵਿੱਚ ਡਾਕਟਰਾਂ ਨੇ ਵੀ ਮੰਗ ਕੀਤੀ ਹੈ ਕਿ ਡਾਕਟਰਾਂ ਕੀ ਸੁਰੱਖਿਆ ਦੇ ਲਈ ਪੁਲਿਸ ਤੈਨਾਤ ਕੀਤੀ ਜਾਵੇ ਚੌਂਕੀ ਬਣਾਈ ਜਾਵੇ ਲੰਬੇ ਅਰਸੇ ਤੋਂ ਡਾਕਟਰ ਹਸਪਤਾਲਾਂ ਦੇ ਮੰਗ ਕਰ ਰਹੇ ਹਨ ਕਿਉਂ ਐਮਰਜੈਂ ਕ੍ਰਿਮਿਨਲ ਮਾਮਲੇ ਆਂਦੇ ਉਸ ਦੇ ਵਿੱਚ ਹਸਪਤਾਲਾਂ ਵਿੱਚ ਡਾਕਟਰ ਐ ਔਰ ਫੀਮੇਲ ਸਟਾਫ ਐ ਉਹਨਾਂ ਨੂੰ ਵੀ ਖਤਰਾ ਹੁੰਦਾ ਔਰ ਉਸ ਜਿਸ ਤਰ੍ਹਾਂ ਕੀ ਇਸੇ ਘਟਨਾ ਹੋਈ ਐ ਉਸ ਦੇ ਨਾਲ ਡਾਕਟਰਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਐ ਡਾਕਟਰਾਂ ਨੇ ਵੀ ਪੁਲਿਸ ਤੋਂ ਮੰਗ ਕੀਤੀ ਕਿ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਔਰ ਇਸ ਮਾਮਲੇ ਦੀ ਜਾਂਚ ਕਰ ਰੇ ਪੁਲਿਸ ਅਧਿਕਾਰੀ ਸਿੰਦਰਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਸਿੰਦਰਪਾਲ ਸਿੰਘ ਬਾਠ ਨੇ ਕਿਹਾ ਕਿ ਦੋਨੋਂ ਪਾਰਟੀਆਂ ਦੇ ਬਿਆਨ ਦਰਜ ਕਰਦੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਹਾਂਜੀ ਇਹ ਰਾਤੀ ਸਵਾ 1 ਵਜੇ ਦੀ ਗੱਲ ਐ ਕਿ ਇੱਕ ਪੇਸ਼ੈਂਟ ਐਡਮਿਟ ਹੋਇਆ ਸੀ ਸਾਡੇ ਕੋਲ ਵਿਕਰਮ ਜੀ ਹਾਂ ਨਹੀਂ ਆ ਸੀਗਾ ਅਮਰ ਅਮਰ ਪਾਸਿੰਗ ਐਡਮਿਟ ਹੋਇਆ ਸੀਗਾ ਇੱਥੇ ਐਮਐਲਸੀ ਟਾਉਣ ਲਈ ਪਰ ਉਹਦੇ ਨਾਲ ਦੇ ਤੇ ਉਹਦੀ ਐਂਟੀਪਾਰਟੀ ਇੱਥੇ ਆਈ ਸਵੇਰੇ 1:00 ਵਜੇ ਨੇ ਪੂਰਾ ਇੱਥੇ ਰੱਜ ਕੇ ਪ੍ਰਿੰਸੀਸ ਦੇ ਵਿੱਚ ਹੰਗਾਮਾ ਕੀਤਾ ਕਿਰਪਾਨਾਂ ਨਾਲ ਲੜੇ ਨੇ ਬਹੁਤ ਜ਼ਿਆਦਾ ਬੰਦੇ ਰੇ ਇੱਥੇ ਸੱਟਾਂ ਵੀ ਲੱਗੀਆਂ ਨੇ ਸਟਾਫ ਤੇ ਵੀ ਹਮ ਲਗ ਰਹੇ ਨੇ ਕੋਈ ਨਹੀਂ ਸਟਾਫ ਥੋੜਾ ਸੇਫ ਰਿਹਾ ਇਸ ਚੱਕਰ ਦੇ ਵਿੱਚ ਪਰ ਪੂਰਾ ਪੂਰਾ ਖਤਰਾ ਤਾਂ ਹਾਂ ਜੀ ਖਤਰਾ ਪੂਰਾ ਪਰ ਸਾਡੇ ਸਾਹਮਣੇ ਦੀ ਗੱਲ ਹੈ ਇੱਥੇ ਹੋਇਆ ਸਾਰਾ ਕੁਝ ਐਮਰਜੈਂਸੀ ਦੇ ਵਿੱਚ ਹੀ ਹੋਇਆ ਹੈ ਮੋਗਰੇ ਪੁਰਸਨ ਵੀ ਕੋਲ ਕੀਤੀ ਕਿ ਦੋਨੋਂ ਪਾਰਟੀਆਂ ਇੱਥੇ ਸੀ। ਕਿੰਨੇ ਹਨ ਦੋਨੋਂ ਪਾਰਟੀਆਂ ਦੇ ਆਪਣੇ ਕੋਲ? 5 ਬੰਦੇ। 4 ਬੰਦੇ ਨਹੀਂ। 4 ਬੰਦੇ ਐਡਮਿਟ ਹੋਏ ਨੇ। ਇੱਕ ਹੈਗਾ ਅਮਰਪਾਲ ਸਿੰਘ ਜਿਹੜਾ ਮੇਨ ਸੀਗਾ। ਇੱਕ ਬਲਰਾਜ ਸਿੰਘ ਉਹਦਾ ਫਾਦਰ ਵਿਕਰਮਜੀਤ ਸਿੰਘ ਉਹਦਾ ਕਜ਼ਨ ਹੈ ਇੱਕ ਸਲਿੰਦਰ ਸਿੰਘ ਹੈ। ਇਹ ਸਾਰੇ ਰਿਐਲਟੀ ਦੀ ਪਾਰਟੀ ਹੈ। ਇੱਕ ਕੋਈ ਪਾਰਟੀ ਹੈ। ਉਹਦੇ ਬਾਅਦ ਦੂਜੀ ਪਾਰਟੀ ਤਾਂ ਨਹੀਂ ਕੋਈ ਆਇਆ। ਦਾਖਲ ਨਹੀਂ ਹੋਇਆ। ਦਾਖਲ ਨਹੀਂ ਕੋਈ ਹੋਇਆ ਹੈਗਾ ਉਹ ਕੀਤਾ ਇੱਥੇ ਜੋ। ਇੱਥੇ ਹੰਗਾਮਾ ਹੋਇਆ ਉਹਦੇ ਬਾਅਦ ਤੁਸੀਂ ਪੁਲਿਸ ਬੁਲਾਈ ਇੱਥੇ। ਪੁਲਿਸ ਨਾਲ ਨਾਲ ਆ ਗਈ ਸੀ ਪੁਲਿਸ ਨੇ ਕੀਤਾ ਗਿਆ ਸੀ ਉਹ ਫੌਜਦਾਨ ਪੱਜੇ ਸੀ। ਉਸਨੇ ਨਾ ਜੱਜ ਕੀ ਸੀਗੇ ਉਹ ਹਾਂਜੀ ਹਾਂ ਦੂਜੀ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਸੀ ਜੇ ਆਪ ਨੂੰ ਸਿਰਫ ਸਿੰਗਲ ਡਾਊਟ ਹੋ ਤੁਸੀਂ ਹੁੰਦੇ ਹੋ ਸਟਾਫ ਹੁੰਦਾ ਹੈ ਹਾਂਜੀ ਹਾਂ ਤਾਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ ਵੀ ਕੋਈ ਪੁਲਿਸ ਪ੍ਰੋਟੈਕਸ਼ਨ ਇੱਥਾਂ ਨਹੀਂ ਚਾਹੀਦੀ ਉਹਦੇ ਦੇਖੀ ਬਹੁਤ ਜ਼ਰੂਰੀ ਹੈ ਸਿਰਫ ਇੱਥੇ ਨਹੀਂ ਸਗੋਂ ਹਰ ਸਿਵਲ ਹਸਪਤਾਲ ਦੇ ਵਿੱਚ ਲੋਡ ਹੈਗਾ ਰਾਤ ਨੂੰ ਮੈਂ ਅਸੀ ਕਿਹਾ ਜੇ ਕੋਈ ਫੀਮੇਲ ਸਟਾਫ ਹੋਵੇ ਫੀਮੇਲ ਡਾਕਟਰ ਹੋਵੇ ਨਾਲ ਫੀਮੇਲ ਸਟਾਫ ਓਨਲੀ ਹੈਂਡਲ ਕਰਨਾ ਬਹੁਤ ਔਖਾ ਹੋ ਜਾਂਦਾ ਤੇ ਤੁਸੀਂ ਹੁਣ ਵੀ ਦੇਖ ਸਕਦੇ ਹੋ ਬਾਹਰ ਜਿਵੇਂ ਪੂਰਾ ਖੂਨ ਨੂੰ ਖਰਾਬਾ ਹੋਇਆ ਗਿਆ ਵਾਹ ਬੈੱਡ ਟੁੱਟੇ ਬੈਨੇ ਅੰ ਇਹ ਇੱਕ ਵਾਰ ਨਹੀਂ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਹੈ ਇਹ ਪਹਿਲਾ ਇਨਸੀਡੈਂਟ ਨਹੀਂ ਹੈਗਾ ਰਿਪੀਟਿਡਲੀ ਹੋ ਰਹੇ ਨੇ ਇੱਥੇ ਅਸਤੇ ਕੋਣ ਕੋਣ ਸੀ ਇਸ ਟੈਂਪਰ ਹਮ ਲਾ ਕਰ ਦੇ ਵਿੱਚ ਮੇਰੇ ਬੱਚੇ ਸੀ ਸਿਰਫ ਕੋਈ ਜੀ ਨਹੀਂ ਸੀ ਹੈਗਾ ਸਾਡਾ ਮਰ ਮੇਰੇ ਦੋਵੇਂ ਬੇਟੇ ਸੀ ਮੇਰੇ ਦੇਰ ਦਾ ਮੁੰਡਾ ਸਾਨੂੰ ਮਿਲਣ ਆਇਆ ਇਹ ਜੇਠ ਦਾ ਮੁੰਡਾ ਮਿਲਣ ਆਇਆ ਸੀ ਘਰ ਦੇ ਵਿੱਚ ਪੰਜ ਸੱਤ ਬੰਦੇ ਸੀ ਸਿਰਫ ਸਾਡੇ ਆਪਣੇ हां ਤੁਸੀਂ ਰਿਕਾਰਡਿੰਗਾਂ ਕੱਢੋ ਵੇਖੋ ਤੁਸੀਂ ਵੀ ਕਿੰਨੇ ਜੀ ਆ ਸਾਡੇ ਰਿਕਾਰਡਿੰਗ ਹੋ ਚੁੱਕਿਆ ਸਾਰਾ ਕੁਝ ਹਸਪਤਾਲ 'ਚ ਵੀ ਜਾ ਕੇ ਮੰਨ ਲਓ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਕੋ ਕੋਰਪਾਨਾ ਸੀ ਸਾਡੇ ਕੋ ਕੋਈ ਚੀਜ਼ ਨਹੀਂ ਸੀ ਹੈ ਕਿ ਖਾਲੀ ਹੱਥ ਉੱਥੇ ਵੀ ਰਿਕਾਰਡਿੰਗਾਂ ਕੱਢੋ ਉਸ ਦੇ ਇਲਾਜ ਵਾਸਤੇ ਗਏ ਹੋਣੇ ਅਸੀਂ ਆਪਣੇ ਇਲਾਜ ਵਾਸਤੇ ਗਏ ਆ ਤੇ ਸਾਰਾ ਕੁਝ ਉੱਥੇ ਰਿਕਾਰਡਿੰਗ ਹੋ ਚੁੱਕਿਆ ਤੁਸੀਂ ਕੱਢੋ ਘਰ ਵੀ ਕੱਢ ਸਕਦੇ ਕੈਮਰਿਆਂ ਦੇ ਵਿੱਚੋਂ ਵੀ ਉਹ ਰਾਤੀ ਉਹ ਕਿੰਨੇ ਅੱਗੇ ਵਧਿਆ ਕੌਣ ਵਧਿਆ ਆਣ ਕੇ ਸਾਡੇ ਸਿਰ ਪੰਜ ਚਾਰ ਜਨ ਮੇਰੇ ਦੋਵੇਂ ਬੇਟੇ ਸੀ ਰਿਸ਼ਤੇਦਾਰ ਆਏ ਹੋਏ ਸੀ ਘਰ ਇੱਥੇ ਕਿ ਉਸਕੇ ਬਾਅਦ ਉਸ ਹਸਤਾਲ ਹਸਤਾਲ ਜਾ ਕੇ ਹਮਲਾ ਹੋਇਆ ਹਾਂ ਹਾਂ ਹਸਤਾਲ ਹਮਲਾ ਹੋਇਆ ਸਾਡੇ ਤੇ ਬਹੁਤ ਤਕੜਾ ਹੋਇਆ ਉੱਥੇ ਤੇ ਵੇਖੋ ਇੱਕ ਇਹਨਾਂ ਨੇ ਖੂਨ ਦੀਆਂ ਨਦੀਆਂ ਵਹਾਇਆਂ ਮੇਰੇ ਬੇਟੇ ਦੇ ਦੋ ਕ੍ਰਪਾਨਾਂ ਵੱਜੀਆਂ ਆ ਦੋ ਮੇਰੇ ਤਿੰਨ ਦੇਰ ਦੇ ਲੱਕ ਦੇ ਵਿੱਚ ਵੱਜਿਆ ਉਹ ਸਾਰਾ ਕੁਝ ਇੱਕ ਦੀ ਲੱਤ ਟੁੱਟ ਗਈ ਆ ਕੌਣ ਕੌਣ ਜ਼ਖਮੀ ਹੋਏ ਤੁਹਾਡੇ ਪਰਿਵਾਰ ਤੋਂ ਸਾਡੇ ਪੰਜ ਜਣੇ ਜ਼ਖਮੀ ਹੋਏ ਆ ਨਾਮ ਕੀ ਹੈ ਵਰਿੰਦਰ ਸਿੰਘ ਜਰਨੈਲ ਸਿੰਘ ਪੱਕਾ ਨਾ ਕਾਲੀ ਇਹਨੇ ਮੁੰਡੇ ਦਾ ਆਪਣੇ ਦਾ ਕਾਲੀ ਅਰਜਿੰਦਰ ਸਿੰਘ ਇਹ ਸਾਰੇ ਪਟਿਆਲੇ ਰਿਹਾ ਫਿਰ ਇਹ ਸਾਰੇ ਰੈਫਰ ਕੀਤੇ ਗਏ ਆ ਉਹਨਾਂ ਨੇ ਹੱਥ ਨਹੀਂ ਪਾਇਆ ਇੰਨਾ ਕੂਣ ਵਹਿ ਚੁੱਕਿਆ ਉਹਨਾਂ ਦਾ ਹਾਂ ਫਿਰ ਕੀ ਨਾਮ ਉਹਦਾ ਗੁਰਨਾਮ ਸਿੰਘ ਜੀ ਮਨਜੀਤ ਸਿੰਘ ਜੀ ਜਿਹੜੇ ਥੋੜਾ ਝਗੜਾ ਹੋਇਆ ਪਿੰਡ ਦੇ ਵਿੱਚ ਜਿੱਥੇ ਗਲੀ ਦੇ ਵਿੱਚ ਆਏ ਘਰ ਇੱਥੇ ਇੱਡਾਂ ਬਟੇ ਰੋੜੇ ਰੈਂਕੇ ਗਏ ਉਸਕੇ ਬਾਅਦ ਇੱਥੇ ਆ ਕੇ ਹਲਾ ਹੋਇਆ ਇੱਕ ਹੀ ਸਾਰਾ ਮਾਮਲਾ ਹੈ ਇਹਨਾਂ ਹੀ ਪਹਿਲਾਂ ਹੀ ਸਵੇਰ ਤੋਂ ਕੋਈ ਪਹਿਲਾਂ ਦਾ ਪੁਰਾਣਾ ਮਾਮਲਾ ਚੱਲਦਾ ਪਈ ਲੜਾਈ ਝਗੜੇ ਦਾ ਜੀ ਇਸ ਵੇਲੇ ਤੇ ਮੁੰਡੇ 10-12 ਇਕੱਠੇ ਹੋ ਗਏ ਉਹ ਮੁੰਡੇ ਦੇ ਮਗਰ ਲੱਗੇ ਹੋਏ ਸੀਗੇ ਤੁਹਾਡੇ ਵਾਲੇ ਨਾ ਦੂਸਰੇ ਆ ਪਾਰਟੀ ਦੇ ਜੀ ਇਹ ਮੁੰਡੇ ਨਾ ਕਿਤੇ ਦਾਰੂ ਪੀ ਰਹੇ ਸੀਗੇ ਉਹਨਾਂ ਗੱਡੀ ਮਗਰ ਲਾ ਕੇ ਮੁੰਡੇ ਦੇ ਉੱਤੇ ਗੱਡੀ ਮਾਰੀ ਤੇ ਮੁੰਡੇ ਭੱਜ ਜਾਏ ਉਤੋਂ ਮੁੰਡੇ ਪਹੁੰਚ ਗਏ ਪਿੰਡ ਹੀ ਪਿੰਡ ਜਾ ਕੇ ਇੱਟਾ ਰੋੜੇ ਮਾਰੇ ਆਈ 16 ਸੇ ਉਹ ਤਿੱਕਾ ਇੱਕ ਦੂਜੇ ਨੂੰ ਕਹਿ ਕੇ ਕਰਵਾਇਆ ਜੀ ਤੁਸੀਂ ਨਾਲ ਮਾਰੋ ਇੱਧਰ ਨਾ ਆਓ ਤੁਸੀਂ ਉੱਧਰ ਕਰੋ ਪਰ ਇਹ ਸਾਡੇ ਅੱਖੇ ਨਹੀਂ ਲੱਗੇ ਸਾਡੇ ਮੁੰਡੇ ਦੇ ਚੋਟ ਲੱਗ ਗਈ ਕਿਤੇ ਬਾਹ ਤੇ ਜੀ ਤੇ ਦੂਸਰੇ ਮੁੰਡੇ ਸਾਡੇ ਭਤੀਜੇ ਨੂੰ ਦਾਖਲ ਕਰਾਉਣ ਵਾਸਤੇ ਆਏ ਸੀਗੇ ਤੇ ਦਾਖਲ ਕਰਾਉਣ ਵਾਸਤੇ ਉਹ ਖਾਲੀ ਹ ਜਦੋਂ ਉਹਨਾਂ ਨੇ ਆ ਕੇ ਵੇਖਿਆ ਅੰਦਰ ਦਾ ਕਰਾ ਲੈ ਤੇ ਮਗਰੇ 10-15 ਮੁੰਡੇ ਆ ਕੇ ਕਿਰਚਾ ਕਰਬਾਨਾ ਲੈ ਕੇ ਉਹਨਾਂ ਦੇ ਹਾਵਣਾ ਕਰਤਾ ਜੀ ਤੇ ਉਹਨਾਂ ਦੇ ਬਹੁਤ ਹੀ ਸੱਟਾਂ ਜਿਆਦੀਆਂ ਮਾਰੀਆਂ ਹੋਈਆਂ ਨੇ ਜੀ ਤੇ ਇਸ ਕਰਕੇ ਆਈ ਆਏ ਆ ਵੀ ਸਾਨੂੰ ਉੱਥੇ ਸੀ ਮਤਲਬ ਜਿਹੜਾ ਕੈਮਰਾ ਵਿੱਚ ਸੱਟਾਂ ਵੱਜੀਆਂ ਹੋਈਆਂ ਨੇ ਸਾਨੂੰ ਉਹ ਹੀ ਦਿਖਾਈਆਂ ਜਾਣਾ ਤੇ ਸਾਡਾ ਇੱਥੇ ਮਤਲਬ ਕੋਈ ਹੱਲ ਕੀਤਾ ਜਾ ਵੀ ਚਾਹੇ ਚਪੈਂਟਿੰਗ ਦੇ ਇੱਕ ਮਿੰਟ ਮੈਨੂੰ ਕੋਈ ਬੰਦਾ ਝਗੜੇ ਦਾ ਆਪਸ ਆ ਰਹਾ ਨਾ ਪਈ ਆ ਵਾ ਇਹ ਜਾਣ ਜੱਟ ਜਿਹੜੇ ਬੀਜੂ ਜਣ ਸਾਨੂੰ ਕੋਈ ਪਤਾ ਨਹੀਂ ਲੱਗਾ ਪਹਿਲੇ ਵੀ ਕੋਈ ਹੋਇਆ ਝਗੜਾ ਇਹਨਾਂ ਦਾ ਪਹਿਲੇ ਵੀ ਚੱਲ ਰਹੇ ਕੋਈ ਨਾ ਕੋਈ 2-3-4 ਸਾਲੋਂ ਗੋਦੋ ਲੜਨਾਂ ਲਾ ਹੋਈ ਸੀ ਮਾੜੀ ਮੋਢੀ ਜਿਉਂ ਆਮ ਨਹੀਂ ਕਿਸੇ ਗੱਲ ਤੇ ਹੋਈ ਸੀ ਮੈਨੂੰ ਨਹੀਂ ਇੱਕ ਸਿਕਾ ਪਤਾ ਮੈਂ ਇਹ ਨੰਬਰਦਾਰ ਛੱਡੀ ਹੋਈ ਜੀ ਅੱਛਾ ਤੁਹਾਡੇ ਕੀ ਲੱਗਦੇ ਆ ਜਿਹੜੇ ਬੰਦੇ ਤੇ ਕਿਹੜਾ ਜਿਹੜੇ ਇਧਰ ਦੀ ਪਾਰਟੀ ਹੈ ਇਧਰ ਦੀ ਪਾਰਟੀ ਹਾਂ ਪੋਤਰਾ ਮੇਰਾ ਤੁਹਾਡੇ ਪੋਤਰੇ ਹਾਂ ਹਾਂ ਮੁੰਡਾ ਵੀ ਇੱਕ ਪੋਤਰਾ ਵੀ ਅੱਛਾ ਮੁੰਡਾ ਪੋਤਰਾ ਹਾਂ ਤੇ ਇਹਨਾਂ ਨਾਲ ਕਿਉਂ ਲੜਦੇ ਕੋਈ ਹੈਕਰ ਕਰਨ ਮੈਨੂੰ ਕੋਈ ਪਤਾ ਨਹੀਂ ਕਿ ਇਹਨਾਂ ਨੇ ਕਈ ਲੜ ਕੇ ਲਾਣਾ ਦਿੰਦਾ ਇਹ ਉਹਨਾਂ ਕੋਲ ਚਾਰ ਪੈਸੇਗੇ ਉਹ ਦੇ ਦੇ ਪੁੱਠੇ ਉਹਦੇ ਆਏ ਨੇ ਉਹ ਕਰੀ ਜਾਂਦੇ ਨੇ ਹੁਣ ਪੰਜ ਬੰਦੇ ਮੇਰੇ ਹਸਪਤਾਲ ਪਏ ਨੇ ਬੜੇ ਬੁਰਾ ਹਾਲ ਹੋ ਰਿਹਾ ਉਹਨਾਂ ਦਾ ਕੀ ਉਹਨਾਂ ਨੇ ਇਹ ਬਗਾੜਿਆ ਭਗਤ ਵਰਗੇ ਬੰਦੇ ਗਊ ਮਰ ਗਏ ਕੈਮਰਾਮੈਨ ਪ੍ਰਥਮ ਦੇ ਨਾਲ ਪ੍ਰਸੋਤਮ ਕੌਸ਼ਿਕ ਸਮਾਣਾ న్యూਸ